ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਭਰਾ ਲਾਡੀ ਗਰੇਵਾਲ ਪਿੰਡ ਤੁੰਗਾਹੇੜੀ ਤੋਂ ਲੱਕੀ ਡਰਾ ਕੱਢਣ ਜਾ ਰਿਹਾ ਪੰਦਰਾਂ ਜਨਵਰੀ, ਦਿਨ ਐਤਵਾਰ। ਹਾਂਜੀ ਦੋਸਤੋ, ਅੱਜ ਤੋਂ ਛੇ ਦਿਨ ਰਹਿ ਗਏ ਆ, ਦਿਨ ਨੇੜੇ ਹੀ ਆ ਗਏ ਆ। ਪਹਿਲੇ ਦੂਜੇ ਸੂਏ ਪੰਜ ਜਰਸੀ ਵਹਿੜਾਂ ਰੱਖੀਆਂ ਹੋਈਆਂ ਨਾਮ 'ਚ ਬਾਈ ਨੇ। ਦੋ ਨੰਬਰ ਤੇ ਬਾਈ ਨੇ ਦੋ ਜਰਸੀਆਂ ਵਹਿੜਾਂ ਦੇਣੀਆਂ, ਤਿੰਨ ਜਰਸੀ ਵਹਿੜਾਂ ਹੋਰ ਆ, ਚਾਰ ਪੰਜ ਨਾਮ ਹੋਰ ਆ ਦੋਸਤੋ। ਦੋਨੇ ਦੋਸਤੋ ਟੌਪ ਦੀਆਂ ਜਰਸੀਆਂ, ਪਹਿਲੇ ਦੂਜੇ ਸੂਏ ਚੰਗੇ ਦੁੱਧ ਵਾਲੀਆਂ ਬਾਈ ਜੀ ਹੁਣੇ ਦੱਸਦੇ ਆ। ਤੇ ਦੋਸਤੋ ਪਰਚੀਆਂ ਪਾਓ ਤੇ ਆਪਣੀ ਕਿਸਮਤ ਆਜਮਾਓ। ਤਿੰਨ ਸੌ ਰੁਪਈਆ ਪਰਚੀ ਫੀਸ ਆ, ਹਜ਼ਾਰ ਰੁਪਏ 'ਚ ਬਾਈ ਨੇ ਚਾਰ ਪਰਚੀਆਂ ਦੇਣੀਆਂ ਦੋਸਤੋ। ਦੋਸਤੋ ਪਰਚੀਆਂ ਪਾਓ ਤੇ ਆਪਣੀ ਕਿਸਮਤ ਅਜਮਾਓ। ਕਿਹਦੇ ਘਰ ਦੀਆਂ ਸ਼ਿੰਗਾਰ ਬੰਨ੍ਹਨੀਆਂ ਦੋਸਤੋ, ਦੋਨੇ ਟੌਪ ਦੀਆਂ ਜਰਸੀਆਂ, ਖੂਬਸੂਰਤ ਵਹਿੜਾਂ। ਕਰ ਲਿਓ ਬਾਈ ਨਾਲ ਗੱਲਬਾਤ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।